ਰਾਜਨੀਤੀ ਵਿੱਚ ਜਿਹੜੇ ਬੰਦੇ ਉਹ ਵੱਡੇ ਵੱਡੇ ਦੀਂਦੇ ਸੀ, ਅੱਜ ਮਾਸਟਰ ਦੇ ਮੁੰਡੇ ਦੇ ਕੋਲੋਂ, ਮਾਸਟਰ ਦੇ ਮੁੰਡੇ ਦੇ ਕੋਲੋਂ ਸਾਰੇ ਵੇਖ ਹਾਰਦੇ। ਮਾਸਟਰ ਦੇ ਮੁੰਡੇ ਦੇ ਕੋਲੋਂ ਸਾਰੇ ਵੇਖ ਹਾਰਦੇ। ਤੇ ਵੇਖ ਭਾਈ ਉਹ ਬਾਲਿਆ
ਤੂੰ ਰੰਗ ਕਰਤਾਰ ਦੇ, ਵੇਖ ਭਾਈ ਉਹ ਬਾਲਿਆ ਤੂੰ ਰੰਗ ਕਰਤਾਰ ਦੇ, ਵੇਖ ਭਾਈ ਉਹ ਬਾਲਿਆ।
ਉਹ ਵੇਖ ਰਾਜਨੀਤੀ ਵਿੱਚ ਗੱਲ ਨੂੰ ਚੰਗੀ ਤਰ੍ਹਾਂ ਸਮਝ ਲਾ। ਇੱਕ ਐਗਜ਼ਾਮਪਲ ਹੈ ਕਿ ਸਤੌਜ ਪਿੰਡ ਦਾ ਇੱਕ ਮਾਸਟਰ ਦਾ ਮੁੰਡਾ ਹੈ, ਉਹਦਾ ਨਾਮ ਹੈ ਭਗਵੰਤ ਸਿੰਘ ਮਾਨ। ਕਾਮੇਡੀ ਕੀਤੀ, ਦੁਨੀਆ ਨੇ ਬਹੁਤ ਸਤਿਕਾਰ ਦਿੱਤਾ, ਸੁਣਿਆ ਉਹਨਾਂ ਨੂੰ। ਕਾਮੇਡੀ 'ਚ ਵੀ ਸਿਸਟਮ ਨਾਲ ਕਿਤੇ ਨਾ ਕਿਤੇ ਲਾਂਭਾ ਸੀ। ਮਹਾਰਾਜ ਹੌਲੀ ਹੌਲੀ ਇੱਧਰ ਲਿਆਏ। ਬੈਕਵਰਡ ਕਹਿੰਦੀ ਆ ਦੁਨੀਆ, ਮਾਨਸਾ ਵੀ ਨਹੀਂ ਮਾਨਸੇ, ਮਾਨਸੇ ਵਾਲੇ ਪਾਸਿਓਂ ਭਾਈ ਫਲਾਨਾ ਬੰਦਾ, ਸਤਾਜ ਪਿੰਡ ਦਾ ਯਾਰ ਮਾਸਟਰ ਦਾ ਮੁੰਡਾ। ਨੀਤਾਂ ਬੋਲਦੀਆਂ, ਮਿਹਨਤਾਂ ਬੋਲਦੀਆਂ। ਅਰਦਾਸ ਕਰਿਓ, ਅੱਜ ਕਿਸੇ ਦੀ ਵੀ ਸਰਕਾਰ ਬਣਦੀ, ਆਪਾਂ ਅਰਦਾਸ ਹੀ ਕਰਨੀ ਸੀ ਕਿ ਇਹਨਾਂ ਹਾਕਮਾਂ ਤੋਂ ਜਿਨ੍ਹਾਂ ਨੂੰ ਹੁਣ ਤਾਜ ਤਖਤ ਬਖਸ਼ਿਆ ਮਹਾਰਾਜ ਨੇ, ਇਹਨਾਂ ਤੋਂ ਬਹੁਤ ਸੋਹਣਾ ਕੰਮ ਕਰਵਾਈ, ਇਹਨਾਂ ਤੋਂ Punjab ਦਾ ਭਲਾ ਕਰਾਈ। ਉਹ ਹਰਾ ਪੈਨ ਹੈ ਜਿਹੜਾ, ਉਹ ਸਾਡੇ ਸਭ ਦੇ ਹੱਕਾਂ ਲਈ ਚੱਲੇ, ਉਹ ਹਰਾ ਪੈਨ। ਅੱਜ।